ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਹੁਣ ਬਈ ਬਹੁਤ ਸਾਰੇ ਥਾਵਾਂ ਤੇ ਝੋਨਾ ਲੱਗ ਚੁੱਕਿਆ ਜਾਂ ਲੱਗ ਰਿਹਾ। ਕਈ ਥਾਵਾਂ ਤੇ ਦਿੱਕਤ ਇਹ ਆ ਰਹੀ ਹੈ ਵੀ ਝੋਨਾ ਲੱਗਣ ਸਾਰ ਹੀ ਮੱਚ ਰਿਹਾ। ਉਹਦੇ ਪਿੱਛੇ ਇੱਕ ਦੋ ਮੇਨ ਕਾਰਨ ਹੈ, ਜੇ ਆਪਾਂ ਉਹਨਾਂ ਨੂੰ ਧਿਆਨ 'ਚ ਰੱਖ ਲਈਏ ਤਾਂ ਆਪਣਾ ਝੋਨਾ ਚੱਲੂਗਾ ਵੀ ਵਧੀਆ ਤੇ ਮੱਚਣ ਦੀ ਵੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਊਗੀ। ਉਹਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਸਮੱਸਿਆ ਇਹ ਹੈ ਨਾ ਜੀ, ਜਿਹੜਾ ਆਪਾਂ ਯੂਰੀਆ ਪਹਿਲੀ ਪਾਉਣੇ ਆ ਉਹ ਸਮੱਸਿਆ, ਦੂਜਾ ਆਪਣਾ ਪਾਣੀ ਸਮੱਸਿਆ, ਤੇ ਤੀਜੀ ਮਿੱਟੀ ਤਾਂ ਆਪਣੀ ਹੈਗੀ ਹੈਗੀ ਆ, ਜਿਹੜੀ ਪੀਐਚ ਲੈਵਲ ਹੈ ਉਹ ਤਾਂ ਹੈਗੀ ਹੈਗਾ। ਹੁਣ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ ਪਾਣੀ ਦੀ। ਹੁਣ ਝੋਨਾ ਲੱਗਣ ਸਾਰ ਇੱਕ ਆਪਾਂ ਕਹਿੰਦੇ ਪੜਚੋਲ ਬਣਾਇਆ ਹੋਇਆ ਵੀ ਬਸ ਜਦੋਂ ਝੋਨਾ ਲੱਗ ਗਿਆ ਉਹ ਤੋਂ ਬਾਅਦ ਪਾਣੀ ਸੁੱਕਣਾ ਨਹੀਂ ਚਾਹੀਦਾ। ਹੁਣ ਉਹ ਰਿਸਰਚ ਪੇਪਰ ਵੀ ਉਸ ਸਮੇਂ ਦੇ ਚੱਲੀ ਜਾਂਦੇ ਆ ਵੀ ਜਦੋਂ ਨਾ ਤਾਂ ਬੂਟਾ ਕਲੋਰ ਵਰਗੀਆਂ ਕੱਲੀਆਂ ਦਵਾਈਆਂ ਸੀ, ਨਾ ਪਟੀਲਾ ਕਲੋਰ ਸੀ, ਨਾ ਦੂਜੀਆਂ ਦਵਾਈਆਂ ਸੀਗੀਆਂ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਨਦੀਨਾਂ ਨੂੰ ਕੰਟਰੋਲ ਕਰਦੀਆਂ ਸੀ। ਉਹ ਤਾਂ ਹੁਣ ਉਹ ਮੋਡੀਫਾਈ ਨਹੀਂ ਹੋਏ ਰਿਸਰਚ ਪੇਪਰ, ਜਾਂ ਆਪਾਂ ਕਹਿ ਸਕਦੇ ਹਾਂ ਵੀ ਕਿਤੇ ਲੀਕ ਆਊਟ ਹੈਗਾ, ਉਹਦੇ ਕਰਕੇ ਇਹ ਚੀਜ਼ ਚੱਲੀ ਜਾਂਦੀ ਹੈ ਵੀ ਪਾਣੀ ਆਪਾਂ ਭਰ ਲੈਂਦੇ ਹਾਂ, ਗਰਮੀ ਹੈਗੀ ਆ ਵੱਧ। ਜਦੋਂ ਪਾਣੀ ਭਰ ਗਿਆ, ਜਿਹੜਾ ਡੱਕਾ ਪਾਣੀ ਦੇ ਥੱਲੇ ਆ ਗਿਆ ਉਹਨੇ ਮੱਚਣਾ ਹੀ ਮੱਚਣਾ ਜੀ, ਚਾਹੇ ਤੁਸੀਂ ਕੁਛ ਮਰਜ਼ੀ ਕਰੀ ਚੱਲੋ। ਪਾਣੀ ਭਰੋ, ਪਾਣੀ ਨੂੰ ਲੀਚ ਡਾਊਨ ਹੋਣ ਦਿਓ, ਜਿਹੜੀ ਤੁਹਾਡੀ ਝੱਗ ਆ ਜਾਂ ਕੁਛ ਵੀ ਬਣਦਾ ਉਹ ਥੱਲੇ ਜਾਊਗੀ, ਉਹਦੇ ਨਾਲ ਤੁਹਾਡਾ ਕੋਈ ਸਮੱਸਿਆ ਨਹੀਂ ਆਊਗੀ। ਜੇ ਝੱਗ ਥੱਲੇ ਬਹਿ ਜੂਗੀ ਝੋਨਾ ਲੱਗਣ ਤੋਂ ਬਾਅਦ, ਉਸ ਤੋਂ ਬਾਅਦ ਉਹ ਝੱਗ 'ਚ ਲੱਗਿਆ ਡੱਕਾ ਨਹੀਂ ਮੱਚੂਗਾ ਜੇ ਇੱਕ ਵਾਰੀ ਪਾਣੀ ਤੁਸੀਂ ਥੱਲੇ ਬਿਠਾ ਦਿਓਗੇ। ਪਰ ਜੇ ਪਾਣੀ ਲਗਾਤਾਰ ਤੁਸੀਂ ਭਰ ਕੇ ਰੱਖੋਗੇ ਫਿਰ ਡੱਕੇ ਮੱਚਣ ਦੀ ਸਮੱਸਿਆ ਹਰ ਹਾਲਤ ਆਊਗੀ ਜੀ ਆਊਗੀ, ਚਾਹੇ ਕੁਛ ਮਰਜ਼ੀ ਕਰੀ ਚੱਲੋ। ਤੇ ਜਿੱਥੇ ਪਾਣੀ ਦੇ ਵਿੱਚ ਸ਼ੋਰਾ ਵੱਧਦਾ ਉੱਥੇ ਤਾਂ ਆਉਣੀ ਆਉਣੀ ਹੈ ਜੀ, ਉੱਥੇ ਤਾਂ ਤੁਸੀਂ ਕੁਛ ਮਰਜ਼ੀ ਕਰੀ ਚੱਲੋ। ਸੋ ਇੱਕ ਚੀਜ਼ ਦਾ ਧਿਆਨ ਰੱਖੋ, ਪਾਣੀ ਉਨਾ ਕੁ ਭਰੋ ਜਿੰਨੇ ਬਿਨਾਂ ਨਹੀਂ ਸਰਦਾ। ਨਦੀਨਾਂ ਦੀ ਅਲੱਗ ਸਮੱਸਿਆ ਜੀ, ਉਹ ਹੱਲ ਹੋ ਜਾਣੀ ਹੈ, ਉਹਦੀ ਕੋਈ ਦਿੱਕਤ ਵਾਲੀ ਗੱਲ ਨਹੀਂ। ਪਰਟੀਲਾ ਕਲੋਰ ਪਾਓ ਤੁਸੀਂ, ਉਹਦੇ ਵਾਸਤੇ ਚੌਵੀ ਘੰਟੇ ਪਾਣੀ ਖਿਲਾਰਨਾ ਜ਼ਰੂਰੀ ਹੈ। ਆਏ ਨਹੀਂ ਤੁਸੀਂ ਅੜਤਾਲੀ ਅੜਤਾਲੀ ਬਹੱਤਰ ਬਹੱਤਰ ਘੰਟੇ ਪਾਣੀ ਭਰੀ ਰੱਖਦੇ ਆ, ਉਹ ਕੋਈ ਵੱਡੀ ਗੱਲ ਨਹੀਂ। ਜਦੋਂ ਝੋਨਾ ਚੱਲ ਪਿਆ ਯਾਰ, ਦੋ ਚਾਰ ਸੌ ਦੀ ਸਪਰੇਅ ਆ, ਦੂਰੀ ਹਰੀ ਪੈ ਜਾਊਗੀ, ਉਹਨੇ ਬਚ ਮਚਾ ਦੇਣਾ। ਉਹ ਕੋਈ ਦਿੱਕਤ ਵਾਲੀ ਗੱਲ ਨਹੀਂ ਵੀ ਉਹ ਬਚ ਨਹੀਂ ਮਚਾਉਂਦੀ, ਜਿਹੜਾ ਥੋੜ੍ਹਾ ਥੋੜ੍ਹਾ ਐਡਾ ਐਡਾ ਬਚ ਹੈ ਉਹਨੇ ਮਚਾ ਦੇਣਾ। ਇਹ 'ਚ ਕੋਈ ਵੱਡੀ ਗੱਲ ਨਹੀਂ ਕਿ ਤੁਸੀਂ ਇਸ ਚੀਜ਼ ਦੇ ਮਗਰ ਲਾ ਕੇ ਵੀ ਬਸ ਯਾਰ ਝੋਨਾ ਆਪਾਂ ਨਦੀਨ ਹੋ ਜਾਣਗੇ, ਉਹਦੇ ਕਰਕੇ ਤੁਸੀਂ ਪਾਣੀ ਭਰੀ ਰੱਖਦੇ ਆ। ਦੂਜੀ ਗੱਲ ਆ ਜਾਂਦੀ ਹੈ ਜੀ ਯੂਰੀਆ। ਜਿਹੜੀ ਹੁਣ ਆਪਾਂ ਪਹਿਲੀ ਯੂਰੀਆ ਪਾਉਣੇ ਆ, ਉਹਦੇ ਨਾਲ ਕਈ ਭਰਾ ਨਦੀਨਨਾਸ਼ਕ ਵੀ ਰਲਾ ਲੈਂਦੇ ਆ, ਉਸ ਤੋਂ ਬਾਅਦ ਜਿੰਕ ਵੀ ਰਲਾ ਲੈਂਦੇ ਆ, ਨਾਲ ਐਮ ਓ ਪੀ ਰਲਾ ਲੈਂਦੇ ਆ। ਹੁਣ ਜਿੰਨੀਆਂ ਵੀ ਰੇਹਾਂ ਆਉਂਦੀਆਂ ਨਾ ਬਾਈ, ਇਹਦੇ ਵਿੱਚ ਇੱਕ ਪੈਮਾਨਾ ਹੁੰਦਾ ਵੀ ਸਾਲਟ ਹੁੰਦਾ ਇਹਨਾਂ ਦੇ ਵਿੱਚ, ਜਿਹਨੂੰ ਆਪਾਂ ਕਹਿੰਦੇ ਨੂਣ।
ਹੁਣ ਉਹ ਨੂਣ ਜਦੋਂ ਪਾਣੀ, ਗਰਮ ਪਾਣੀ ਦੇ ਵਿੱਚ ਤੁਸੀਂ ਸਿੱਟੋਗੇ, ਉਹਦੇ ਨਾਲ ਇੱਕ ਕੈਮੀਕਲ ਰਿਐਕਸ਼ਨ ਹੀ ਇਹੋ ਜਿਹੀ ਹੋਣੀ, ਉਹਨੇ ਵਾਲਾ ਜਿੱਥੇ ਨਹੀਂ ਵੀ ਵੱਜਦਾ ਨਾ, ਉੱਥੇ ਪਾਣੀ ਦਾ ਵਾਲਾ ਮਰਵਾ ਦੇਣਾ। ਇਹ ਗੱਲ ਜ਼ਰੂਰ ਆ ਵੀ ਯੂਰੀਆ ਦੇ ਨਾਲ ਪਾਣੀ ਲੀਚ ਡਾਊਨ ਹੁੰਦਾ, ਪਰ ਲੀਚ ਡਾਊਨ ਕਿਵੇਂ ਹੁੰਦਾ, ਉਹਦੀ ਵੀ ਇੱਕ ਸਪੈਸੀਫਿਕ ਆਪਾਂ ਰਿਐਕਸ਼ਨ ਹੁੰਦੀ ਹੈ। ਉਹ ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਜੇ ਯੂਰੀਆ ਪਾਉਣੀ ਹੈ, ਯੂਰੀਆ ਹਿਸਾਬ ਸਿਰ ਦੀ ਪਾਓ। ਪਹਿਲੀ ਯੂਰੀਆ ਜਿੰਨਾ ਚਿਰ ਟੈਂਪਰੇਚਰ ਡਾਊਨ ਨਹੀਂ ਜਾਂਦਾ, ਓਨਾ ਚਿਰ ਯੂਰੀਆ ਹਿਸਾਬ ਸਿਰ ਦੀ ਪਾਓ। ਆਹ ਦੋ ਚਾਰ ਦਿਨਾਂ ਦੇ ਵਿੱਚ ਟੈਂਪਰੇਚਰ ਡਾਊਨ ਜਾ ਵੜੂਗਾ, ਅੱਗੇ ਤੇਈ ਤੋਂ ਬਾਅਦ ਮੌਨਸੂਨ ਵੀ ਆ ਜਾਊਗਾ। ਸੋ ਓਨਾ ਚਿਰ ਥੋੜ੍ਹਾ ਜਿਹਾ ਠਰਮਾ ਰੱਖੋ, ਯੂਰੀਆ ਵੀ ਹਿਸਾਬ ਸਿਰ ਦੀ ਪਾਓ ਤੇ ਇੱਕ ਚੀਜ਼ ਨਾ ਮੰਨ ਕੇ ਚਲੋ ਵੀ ਵੱਧ ਤੋਂ ਵੱਧ ਦੋ ਚੀਜ਼ਾਂ ਰਲਾ ਲਓ, ਤਿੰਨ ਚਾਰ ਚੀਜ਼ਾਂ ਨਾ ਇਕੱਠੀਆਂ ਮਿਕਸ ਕਰੋ ਵੀ ਜਿਹਦੇ ਨਾਲ ਵੀ ਬਸ ਐਂ ਨਾ ਪਤਾ ਲੱਗੇ ਵੀ ਕੀ ਪਈ ਜਾਂਦਾ ਤੇ ਕੀ ਨਹੀਂ ਪਈ ਜਾਂਦਾ। ਸੋ ਇਹ ਤਿੰਨ ਚਾਰ ਚੀਜ਼ਾਂ ਬਈ ਇਹਦਾ ਧਿਆਨ ਰੱਖੋ, ਤੁਹਾਡੀ ਸਮੱਸਿਆ ਹੱਲ ਹੋ ਜਾਊਗੀ। ਜੇ ਕੋਈ ਹੋਰ ਤੁਹਾਡਾ ਕਮੈਂਟ ਜਾਂ ਸਵਾਲ ਹੈਗਾ, ਮੈਨੂੰ ਥੱਲੇ ਕਮੈਂਟ ਕਰ ਦਿਓ, ਆਪਾਂ ਤੁਹਾਡਾ ਸਵਾਲ ਦਾ ਜਵਾਬ ਦੇ ਦਿਆਂਗੇ। ਧੰਨਵਾਦ ਜੀ।